ਹਾਂਜੀ, welcome everyone. ਤੇ ਆਪਾਂ ਕਰ ਰਹੇ ਹਾਂ ਜੀ ਜਰਨਲ। ਅੱਜ ਆਪਾਂ ਇਹ ਜੋ ਐਂਟਰੀਆਂ ਸਮਝਣੇ ਨੇ, ਉਹ ਆਪਣਾ ਹੈਗਾ ਜੀ concept purchase and sale of fixed assets, ਵੀ ਜਦੋਂ ਆਪਾਂ ਕੋਈ ਫਿਕਸਡ ਐਸੈਟ ਪਰਚੇਜ਼ ਕਰਦੇ ਹਾਂ, ਉਸ ਦੀ ਆਪਾਂ ਕਿਵੇਂ ਐਂਟਰੀ ਪਾਸ ਕਰਨੀ ਹੈ, ਤੇ ਜਦੋਂ ਆਪਾਂ ਸੇਲ ਕਰਦੇ ਹਾਂ, ਸੇਲ ਕਰਨ ਦੇ ਟਾਈਮ ਜੋ ਲਾਸ ਹੋਇਆ, ਜੋ ਪ੍ਰੋਫਿਟ ਹੋਇਆ, ਉਸ ਨੂੰ ਆਪਾਂ ਨੇ ਕਿਸ ਤਰੀਕੇ ਨਾਲ ਸ਼ੋਅ ਕਰਨਾ ਜਰਨਲ ਐਂਟਰੀ ਦੇ ਵਿੱਚ, ਵੀ ਡੈਬਿਟ ਹੋਊਗਾ ਜਾਂ ਕ੍ਰੈਡਿਟ ਹੋਊਗਾ, ਜੋ ਵੀ ਆਪਣਾ ਪ੍ਰੋਫਿਟ ਐਂਡ ਲਾਸ ਆ, ਤਾਂ ਉਹ ਆਪਾਂ ਦੇਖਾਂਗੇ ਜੀ, ਸਮਝਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਤਾਂ ਦੇਖੋ, ਕੋਈ ਵੀ ਆਪਾਂ ਜਦੋਂ ਪਰਚੇਸ ਕਰਦੇ ਹਾਂ ਕਿ ਜਿਹੜੀ ਆਪਣੀ ਫਿਕਸਡ ਐਸੈਟ ਹੁੰਦੀ ਆ, ਤਾਂ ਹੁਣ ਇੱਕ ਆਪਾਂ ਨੇ ਕੇਸ ਕਰੇ ਸੀ ਵੀ ਇੱਕ ਆਪਾਂ ਨੇ ਗੁੱਡਸ ਪਰਚੇਸ ਕਰ ਰਹੇ ਹਾਂ। ਜਦੋਂ ਆਪਾਂ ਨੇ ਗੁੱਡਸ ਪਰਚੇਸ ਕਰੀਆਂ ਸੀ, ਤਾਂ ਜਿਹੜੀ ਆਪਣੀ ਐਂਟਰੀ ਪਈ ਸੀ ਵੀ ਜਦੋਂ ਆਪਾਂ ਗੁੱਡਸ ਪਰਚੇਸ ਕਰਦੇ ਹਾਂ, ਤਾਂ ਉੱਥੇ ਆਪਾਂ ਗੁੱਡਸ ਅਕਾਊਂਟ ਡੈਬਿਟ ਨਹੀਂ ਕਰਦੇ। ਆਪਾਂ ਕੀ ਕਰਦੇ ਹਾਂ ਜੀ? ਉੱਥੇ ਪਰਚੇਜ਼ ਜਿਹੜਾ ਵਰਡ ਆ, ਉਹ ਕੀ ਕਰ ਰਹੇ ਹਾਂ? ਯੂਜ਼ ਕਰਦੇ ਹੁੰਦੇ ਆ। ਵੀ ਪਰ ਮੰਨ ਲਓ ਗੁੱਡਸ ਆਪਾਂ ਨੇ ਕੈਸ਼ ਤੇ ਪਰਚੇਸ ਕਰੀਆਂ ਨੇ, ਤਾਂ ਐਂਟਰੀ ਕੀ ਪਾਉਂਦੇ ਸੀ? Purchase account debit to cash. But ਜਦੋਂ ਆਪਾਂ ਕੋਈ ਫਿਕਸਡ ਐਸੈਟਸ ਪਰਚੇਸ ਕਰਾਂਗੇ, ਕੋਈ ਵੀ ਆਪਣੀ ਫਿਕਸਡ ਐਸੈਟ ਹੋਊਗੀ, ਤਾਂ ਉਸ ਦਾ ਨੇਮ ਕੰਸੀਡਰ ਹੋਊਗਾ। ਮੰਨ ਲਓ ਆਪਾਂ ਨੇ ਮਸ਼ੀਨਰੀ ਪਰਚੇਸ ਕੀਤੀ ਹੈ, ਠੀਕ ਆ ਜੀ, ਕੈਸ਼ ਦੇ ਵਿੱਚ, ਤਾਂ ਐਂਟਰੀ ਕੀ ਪਊਗੀ? Machinery account debit to cash. ਜੇ ਆਪਾਂ ਨੇ ਕੈਸ਼ ਰਾਹੀਂ ਪੇਮੈਂਟ ਕਰ ਰਹੇ ਹਾਂ। ਜੇ ਚੈੱਕ ਰਾਹੀਂ ਪੇਮੈਂਟ ਕਰੀ ਆ, ਤਾਂ ਮਸ਼ੀਨਰੀ ਅਕਾਊਂਟ ਡੈਬਿਟ ਟੂ ਕੀ ਆ ਜਾਊਗਾ ਜੀ? ਬੈਂਕ ਆ ਜਾਊਗਾ। ਤਾਂ ਧਿਆਨ ਰੱਖਣਾ ਵੀ ਆਪਾਂ ਜਦੋਂ ਗੁੱਡਸ ਪਰਚੇਸ ਕਰਦੇ ਆ, ਉਸ ਟਾਈਮ ਜਿਹੜਾ ਆਪਣਾ ਵਰਡ ਯੂਜ਼ ਕਰਦੇ ਆ, ਉਹ ਆਪਾਂ ਪਰਚੇਜ ਲਿਖਦੇ ਆ, ਨਾ ਕਿ goods account debit to cash ਲਿਖਦੇ ਆ। ਜਦੋਂ ਆਪਾਂ ਕੋਈ ਫਿਕਸਡ ਐਸੈਟ ਪਰਚੇਸ ਕਰਾਂਗੇ, ਉਸ ਕੇਸ ਦੇ ਵਿੱਚ ਜੋ ਆਪਣੀ ਪਾਰਟਿਕੂਲਰ ਐਸੈਟ ਹੋਊਗੀ, ਜੋ ਵੀ ਲੈਂਡ ਖਰੀਦੀ ਆ, ਮੰਨ ਲਓ ਆਪਾਂ ਨੇ ਬਿਲਡਿੰਗ ਖਰੀਦੀ ਆ, ਫਰਨੀਚਰ ਖਰੀਦਿਆ ਜਾਂ ਕੋਈ ਕੰਪਿਊਟਰ ਖਰੀਦਿਆ ਜਾਂ ਆਪਾਂ ਨੇ ਮਸ਼ੀਨਰੀ ਖਰੀਦੀ ਆ, ਤਾਂ ਜੋ ਵੀ ਆਪਣੀ ਐਸੈਟ ਪਰਚੇਸ ਕੀਤੀ ਆ, ਉਸ ਐਸੈਟ ਦਾ ਆਪਾਂ ਕੀ ਕਰਾਂਗੇ? ਨੇਮ ਡੈਬਿਟ ਕਰਾਂਗੇ। ਤਾਂ ਹੁਣ ਇੱਥੇ ਆਪਾਂ ਨੇ ਐਗਜ਼ਾਮਪਲ ਲਈ ਵੀ ਆਪਾਂ ਨੇ ਮਸ਼ੀਨਰੀ ਬਾਏ ਕਰੀ ਹੈ, ਮਸ਼ੀਨਰੀ ਪਰਚੇਸ ਕਰੀ ਆ, ਤਾਂ ਐਂਟਰੀ ਕੀ ਬਣ ਗਈ ਆਪਣੀ? Machinery account debit to cash. ਹੁਣ ਧਿਆਨ ਰੱਖਣਾ, ਹੁਣ ਜਦੋਂ ਕਈ ਵਾਰ ਆਪਾਂ ਜਿਹੜੀ ਕੋਈ ਵੀ ਐਸੈਟ ਆ, ਮੰਨ ਲਓ ਆਪਾਂ ਕੈਸ਼ ਦੇ ਵਿੱਚ ਪੇਮੈਂਟ ਨਹੀਂ ਕਰ ਰਹੇ, ਔਨ ਕ੍ਰੈਡਿਟ ਦੇ ਉੱਪਰ ਕੀ ਕਰ ਰਹੇ ਆ? ਪਰਚੇਸ ਕਰ ਰਹੇ ਆ, ਤਾਂ ਐਂਟਰੀ ਕੀ ਬਣੂਗੀ? ਤਾਂ ਆਪਣਾ ਮਸ਼ੀਨਰੀ ਅਕਾਊਂਟ ਡੈਬਿਟ ਟੂ ਕੀ ਆ? ਸਪਲਾਇਰ ਆ ਜਾਊਗਾ। ਮਤਲਬ ਜਿਸ ਦਾ ਨੇਮ ਹੋਊਗਾ ਜੀ, ਉਹ ਆਪਾਂ ਇੱਥੇ ਕੀ ਲਿਖ ਦਾਂਗੇ? ਮੰਨ ਲਓ ਆਪਾਂ ਨੇ ਲਿਖਤਾ, ਐਂਟਰੀ ਆ ਗਈ, ਆਪਾਂ ਨੇ ਮਸ਼ੀਨਰੀ ਬਾਏ ਕੀਤੀ ਆ ਔਨ ਕ੍ਰੈਡਿਟ ਦੇ ਉੱਪਰ। ਮੰਨ ਲਓ ਕਿਸੇ ਸਪਲਾਇਰ ਦਾ ਨੇਮ ਨਹੀਂ ਦਿੱਤਾ ਹੋਇਆ ਵੀ ਕਿਸ ਤੋਂ ਖਰੀਦੀ ਆ, ਤਾਂ ਐਂਟਰੀ ਕੀ ਬਣ ਜਾਂਦੀ ਆ ਆਪਣੀ? Machinery account debit to supplier ਆ ਜਾਂਦਾ। ਕਈ ਵਾਰ ਇੱਥੇ ਆਪਾਂ ਵੈਂਡਰ ਵੀ ਲਿਖ ਦਿੰਨੇ ਆ। ਤਾਂ ਹੁਣ ਇੱਥੇ ਜਦੋਂ ਆਪਾਂ ਨੂੰ ਨੇਮ ਦੇਤਾ, ਕਿਸ ਤੋਂ ਆਪਾਂ ਨੇ ਕੋਈ ਫਿਕਸਡ ਐਸੈਟ ਖਰੀਦੀ ਆ, ਤਾਂ ਉਹਦਾ ਨੇਮ ਆ ਜਾਊਗਾ। ਮੰਨ ਲਓ ਆਪਾਂ ਨੇ ਰਾਮ ਤੋਂ ਜਿਹੜੀ ਮਸ਼ੀਨਰੀ ਆ ਬਾਏ ਕਰੀ ਆ ਔਨ ਕ੍ਰੈਡਿਟ, ਤਾਂ ਐਂਟਰੀ ਕੀ ਬਣੂਗੀ? Machinery account debit to Ram ਆ ਜਾਊਗਾ, ਕਿਉਂਕਿ ਆਪਾਂ ਰਾਮ ਤੋਂ ਬਾਏ ਕਰੀ ਆ, ਹਲੇ ਆਪਾਂ ਕੈਸ਼ ਦੇ ਵਿੱਚ ਪੇਮੈਂਟ ਨਹੀਂ ਕਰੀ, ਔਨ ਕ੍ਰੈਡਿਟ ਤੇ ਆਪਾਂ ਜਿਹੜੀ ਐਸੈਟ ਆ ਕੀ ਕੀਤੀ ਆ? ਬਾਏ ਕਰੀ ਆ। ਤਾਂ ਹੁਣ ਜਿਹੜਾ ਆਪਣਾ ਨੈਕਸਟ ਕਨਸੈਪਟ ਆ, ਠੀਕ ਹੈ ਜੀ। ਨੈਕਸਟ ਕਰਸਾ ਆਪਣਾ ਕਨਸੈਪਟ ਆ ਵੀ ਜਦੋਂ ਆਪਾਂ ਫਿਕਸ ਐਸੈਟ ਸੇਲ ਕਰਦੇ ਆ, ਉਸ ਉਸ ਕੇਸ ਦੇ ਵਿੱਚ ਆਪਾਂ ਐਂਟਰੀ ਕਿਵੇਂ ਪਾਸ ਆਊਟ ਕਰਦੇ ਆ। ਹੁਣ ਮੰਨ ਲਓ ਆਪਾਂ ਨੇ ਕੋਈ ਵੀ ਆ ਜਿਹੜੀ ਆਪਣੀ ਫਿਕਸ ਐਸੈਟ ਆ, ਉਹ ਆਪਾਂ ਨੇ ਕੀ ਕਰੀ ਆ? ਮੰਨ ਲਓ ਸੇਲ ਕਰੀ ਆ। ਹੁਣ ਦੇਖੋ, ਜੇ ਆਪਾਂ ਕੈਸ਼ ਤੇ ਸੇਲ ਕਰੀਏ ਤਾਂ ਆਪਣੇ ਕੋਲ ਕੀ ਆਊਗਾ ਜੀ? ਕੈਸ਼ ਆਊਗਾ ਮੇਨ। ਤਾਂ ਕੈਸ਼ ਅਕਾਊਂਟ ਕੀ ਹੋਊਗਾ ਆਪਣਾ? ਡੈਬਿਟ ਹੋ ਜਾਊਗਾ ਟੂ ਜੋ ਆਪਾਂ ਨੇ ਸੇਲ ਕਰਿਆ, ਠੀਕ ਆ। ਹੁਣ ਦੇਖੋ, ਧਿਆਨ ਦੇਣਾ, ਜਿਵੇਂ ਹੁਣ ਆਪਾਂ ਨੇ ਗੁੱਡਸ ਬਾਏ ਕਰੀਆਂ ਸੀ ਤਾਂ ਆਪਾਂ ਨੇ ਵਰਡ ਪਰਚੇਜ਼ ਯੂਜ਼ ਕਰਿਆ ਸੀ। ਜਦੋਂ ਆਪਾਂ ਗੁੱਡਸ ਸੇਲ ਕਰਦੇ ਹਾਂ ਤਾਂ ਆਪਾਂ ਐਂਟਰੀ ਕੀ ਪਾਉਂਦੇ ਸੀ? Cash account debit to sale ਲਿਖਦੇ ਸੀ। ਬਟ ਉਰੇ ਵੀ ਆਪਾਂ ਫਿਕਸਡ ਐਸੈਟ ਆ ਮੰਨ ਲਓ ਸੇਲ ਕਰ ਰਹੇ ਹਾਂ, ਤਾਂ ਹੁਣ ਇੱਥੇ ਆਪਾਂ cash account debit to sale ਨਹੀਂ ਲਿਖਾਂਗੇ। ਜੋ ਆਪਾਂ ਨੇ ਪਾਰਟਿਕੂਲਰ ਜਿਹੜੀ ਐਸੈਟ ਆ, ਜੋ ਆਪਣੀ ਫਿਕਸਡ ਐਸੈਟ ਆਪਾਂ ਨੇ ਸੇਲ ਕਰੀ ਆ, ਉਸ ਦਾ ਇੱਥੇ ਆਪਾਂ ਕੀ ਲਿਖਾਂਗੇ? ਨੇਮ ਲਿਖਾਂਗੇ। ਮੰਨ ਲਓ ਆਪਾਂ ਨੇ ਮਸ਼ੀਨਰੀ ਖਰੀਦੀ ਸੀ, ਉਹ ਮਸ਼ੀਨਰੀ ਆਪਾਂ ਮੰਨ ਲਓ ਸੇਲ ਕਰੀ ਆ ਆਪਾਂ ਨੇ, ਠੀਕ ਆ ਜੀ। ਤਾਂ ਆਪਣੀ ਐਂਟਰੀ ਕੀ ਬਣ ਜੂ ਇੱਥੇ? Cash account debit to machinery ਆ ਜਾਊਗਾ ਜੀ। ਤਾਂ ਇਹ ਆਪਣੀ ਐਂਟਰੀ ਪਾਸ ਆਊਟ ਹੋਊਗੀ, ਜਿਸ ਦੇ ਵਿੱਚ ਆਪਾਂ ਨੂੰ ਕੋਈ ਪ੍ਰੋਫਿਟ ਐਂਡ ਲਾਸ ਬਾਰੇ ਨਹੀਂ ਮਤਲਬ ਇਨਫੋਰਮੇਸ਼ਨ ਹੈਗੀ, ਨਾ ਹੀ ਆਪਾਂ ਨੂੰ ਲਾਸ ਹੋਇਆ ਨਾ ਪ੍ਰੋਫਿਟ ਹੋਇਆ। ਮੰਨ ਲਓ ਜਿੰਨੇ ਦੀ ਵੈਲਿਊ ਹੈਗੀ ਸੀ ਮਸ਼ੀਨਰੀ ਦੀ, ਓਨੇ ਦੀ ਆਪਾਂ ਨੇ ਕੀ ਕਰਤਾ? ਉਹਨੂੰ ਸੇਲ ਕਰਤਾ। ਤਾਂ ਐਂਟਰੀ ਕੀ ਬਣ ਗਈ ਆਪਣੀ? Cash account debit to machinery. ਜੇ ਆਪਾਂ ਨੇ ਮੰਨ ਲਓ ਹਲੇ ਕੈਸ਼ ਦੇ ਵਿੱਚ ਪੇਮੈਂਟ ਨਹੀਂ ਹੋਈ ਹੈਗੀ, ਤਾਂ ਮੰਨ ਲਓ ਆਪਾਂ ਨੇ ਕਿਸੇ ਨੂੰ ਉਹ ਕ੍ਰੈਡਿਟ ਦੇ ਉੱਪਰ ਕੀ ਆ, ਸੇਲ ਕਰਤੀ, ਤਾਂ ਉਹ ਆਪਣੀ ਐਂਟਰੀ ਕੀ ਬਣ ਜੂਗੀ? ਜਿਸ ਨੂੰ ਆਪਾਂ ਨੇ ਸੇਲ ਕਰੀ ਆ, ਉਸ ਦਾ ਨੇਮ ਡੈਬਿਟ ਹੋ ਜਾਊਗਾ, ਟੂ ਜੋ ਵੀ ਆਪਣੀ ਐਸੈਟ ਆਪਾਂ ਨੇ ਕੀ ਕਰੀ ਆ ਜੀ, ਸੇਲ ਕਰੀ ਆ, ਉਹ ਆਪਣਾ ਕੀ ਆ ਇੱਥੇ ਕਨਸੈਪਟ ਆ ਜਾਊਗਾ। ਹੁਣ ਜਿਹੜਾ ਆਪਾਂ ਨੇ ਕਨਸੈਪਟ ਕਰਨਾ ਬਹੁਤ ਜ਼ਿਆਦਾ ਇੰਪੋਰਟੈਂਟ ਆ ਵੀ ਜਦੋਂ ਆਪਾਂ ਨੂੰ ਜਿਹੜਾ ਫਿਕਸ ਐਸੈਟ ਸੇਲ ਕਰਨ ਦੇ ਟਾਈਮ ਆਪਾਂ ਨੂੰ ਕੋਈ ਲਾਸ ਹੋਇਆ ਜਾਂ ਆਪਾਂ ਨੂੰ ਪ੍ਰੋਫਿਟ ਹੋਇਆ, ਉਸ ਦੀ ਆਪਾਂ ਨੇ ਐਂਟਰੀ ਕਿਵੇਂ ਪਾਸ ਆਊਟ ਕਰਨੀ ਆ। ਉਸ ਤੋਂ ਪਹਿਲਾਂ ਇੱਕ ਇੰਪੋਰਟੈਂਟ ਪੁਆਇੰਟ ਜੋ ਆਪਣਾ ਰਹਿ ਗਿਆ ਜੀ, ਵੀ ਜਦੋਂ ਆਪਾਂ ਕੋਈ ਵੀ ਐਸੈਟ ਕੀ ਆ, ਪਰਚੇਸ ਕਰਦੇ ਆ, ਜਦੋਂ ਆਪਾਂ ਨੇ ਕੋਈ ਫਿਕਸ ਐਸੈਟ ਪਰਚੇਸ ਕਰਨ ਦੇ ਟਾਈਮ ਕੋਈ ਆਪਣਾ ਖਰਚਾ ਹੋਇਆ, ਮੰਨ ਲਓ ਆਪਾਂ ਨੇ ਫਰੇਟ ਪੇ ਕੀਤਾ, ਕੋਈ ਇੰਸਟਾਲੇਸ਼ਨ ਆਪਣਾ ਖਰਚਾ ਹੋਇਆ, ਤਾਂ ਉਹ ਆਪਾਂ ਨੇ ਅਲੱਗ ਤੋਂ ਸ਼ੋ ਨਹੀਂ ਕਰਨਾ ਹੈਗਾ। ਮੰਨ ਲਓ ਇੱਥੇ ਆਪਾਂ ਗੱਲ ਕਰ ਲੈਂਦੇ ਵੀ ਆਪਾਂ ਨੇ ਮਸ਼ੀਨਰੀ ਜੋ ਬਾਏ ਕਰੀ ਆ, ਉਹ ਆਪਣੀ ਇੱਕ ਲੱਖ ਦੀ ਆ। ਉਸ ਟਾਈਮ ਆਪਣਾ ਜਿਹੜਾ ਫਰੇਟ ਸੀ, ਉਹ ਆਪਾਂ ਨੇ ਪੇ ਕੀਤਾ ਮੰਨ ਲਓ ਦਸ ਹਜ਼ਾਰ ਦਾ, ਤੇ ਇੰਸਟਾਲੇਸ਼ਨ ਜਿਹੜੇ ਆਪਣੇ ਐਕਸਪੈਂਸ ਸੀ, ਉਹ ਵੀ ਮੰਨ ਲਓ ਕਿੰਨੇ ਹੋ ਗਏ? ਦਸ ਹਜ਼ਾਰ ਦੇ ਹੋ ਗਏ। ਤਾਂ ਹੁਣ ਇਸ ਕੇਸ ਦੇ ਵਿੱਚ ਆਪਾਂ ਐਂਟਰੀ ਐ ਨਹੀਂ ਪਾਵਾਂਗੇ ਵੀ machinery account debit, freight account debit, installation expense account debit। ਜੋ ਆਪਣਾ ਐਕਸਪੈਂਸ ਹੋਇਆ ਉਹਨੂੰ ਪਰਚੇਸ ਕਰਨ ਦੇ ਟਾਈਮ ਤੋਂ ਆਪਾਂ ਮਸ਼ੀਨਰੀ ਦੀ ਜਿਹੜੀ ਵੈਲਿਊ ਆ, ਉਹਦੇ ਵਿੱਚ ਕੀ ਕਰਕੇ ਇਨਕਲੂਡ ਕਰਕੇ ਲਿਖ ਦਾਂਗੇ। ਮਤਲਬ ਮਸ਼ੀਨਰੀ ਦੀ ਵੈਲਿਊ ਇੱਕ ਲੱਖ ਆ, ਫਰੇਟ ਦਾ ਖਰਚਾ ਦਸ ਹਜ਼ਾਰ ਹੋ ਗਿਆ ਤੇ ਇੰਸਟਾਲੇਸ਼ਨ ਐਕਸਪੈਂਸ ਵੀ ਦਸ ਹਜ਼ਾਰ ਹੋ ਗਿਆ, ਤਾਂ ਟੋਟਲ ਖਰਚਾ ਕਿੰਨਾ ਹੋ ਗਿਆ? ਇੱਕ ਲੱਖ ਵੀਹ ਹਜ਼ਾਰ। ਤਾਂ ਜਿਹੜੀ ਆਪਣੀ ਐਂਟਰੀ ਪਾਸ ਆਊਟ ਹੋਊਗੀ, ਉਹ ਇੱਕ ਲੱਖ ਵੀਹ ਹਜ਼ਾਰ ਨਾਲ ਹੋਊਗੀ। ਆਪਾਂ ਨੇ ਮੰਨ ਲਓ ਕੈਸ਼ ਦੇ ਵਿੱਚ ਪੇ ਕੀਤਾ, machinery account debit to cash ਕਿੰਨੇ ਦੇ ਨਾਲ ਆ ਜਾਊਗਾ ਆਪਣਾ? ਇੱਕ ਲੱਖ ਵੀਹ ਹਜ਼ਾਰ ਦੇ ਨਾਲ ਐਂਟਰੀ ਕੀ ਹੋਊਗੀ? ਪਾਸ ਆਊਟ ਹੋਊਗੀ। ਤਾਂ ਹੁਣ ਦੇਖੋ ਜੀ, ਆਪਾਂ ਕਨਸੈਪਟ ਕਰ ਰਹੇ ਹਾਂ ਵੀ ਜਦੋਂ ਆਪਾਂ ਕੋਈ ਫਿਕਸਡ ਐਸੈਟ ਆ ਜਿਹੜੀ ਉਹ ਸੇਲ ਕਰ ਰਹੇ ਹਾਂ, ਤਾਂ ਉਸ ਟਾਈਮ ਜਾਂ ਆਪਾਂ ਨੂੰ ਪ੍ਰੋਫਿਟ ਹੋ ਰਿਹਾ ਜਾਂ ਲਾਸ ਹੋ ਰਿਹਾ, ਉਹਦੀ ਆਪਾਂ ਨੇ ਕਿਵੇਂ ਐਂਟਰੀ ਪਾਸ ਆਊਟ ਕਰਨੀ ਹੈ।
ਤਾਂ ਹੁਣ ਪਹਿਲਾਂ ਦੇਖੋ ਵੀ ਜਦੋਂ ਆਪਾਂ ਮੰਨ ਲਓ ਲਾਸ ਤੇ ਸੇਲ ਕਰ ਰਹੇ ਹਾਂ, ਤਾਂ ਉਸ ਕੇਸ ਐਂਟਰੀ ਕਿਵੇਂ ਪਾਸ ਆਊਟ ਹੋਊਗੀ। ਹੁਣ ਇਹਨੂੰ ਆਪਾਂ ਐਗਜ਼ਾਮਪਲ ਦੇ ਕੇ ਸਮਝਦੇ ਹਾਂ ਵੀ ਜਿਵੇਂ ਜਿਹੜੀ ਮਸ਼ੀਨਰੀ ਆ, ਠੀਕ ਆ ਜੀ, ਉਹਦੀ ਜਿਹੜੀ ਬੁੱਕ ਵੈਲਿਊ ਆ ਮੰਨ ਲਓ ਇੱਕ ਲੱਖ ਆ। ਬੁੱਕ ਵੈਲਿਊ ਕਿੰਨੀ ਆ ਉਹਦੀ? ਇੱਕ ਲੱਖ ਆ। ਤੇ ਹੁਣ ਇੱਥੇ ਜੋ ਆਪਾਂ ਸੇਲ ਕਰਿਆ ਵਾ ਮਸ਼ੀਨਰੀ ਨੂੰ, ਉਹ ਆਪਾਂ ਨੇ ਕਰਿਆ ਮੰਨ ਲਓ ਅੱਸੀ ਹਜ਼ਾਰ ਤੇ ਕੀ ਕਰਤੀ ਜੀ? ਸੇਲ ਕਰਤੀ। ਤਾਂ ਜਦੋਂ ਆਪਾਂ ਨੇ ਅੱਸੀ ਹਜ਼ਾਰ ਤੇ ਸੇਲ ਕਰਿਆ ਤਾਂ ਆਪਣੇ ਕੋਲੇ ਕੈਸ਼ ਕਿੰਨਾ ਆਇਆ? ਅੱਸੀ ਹਜ਼ਾਰ। ਤਾਂ ਐਂਟਰੀ ਕੀ ਬਣ ਗਈ ਆਪਣੀ? ਕੈਸ਼ ਅਕਾਊਂਟ ਡੈਬਿਟ ਕਿੰਨੇ ਨਾਲ ਹੋਊਗਾ ਜੀ ਆਪਣਾ? ਅੱਸੀ ਹਜ਼ਾਰ ਦੇ ਨਾਲ। ਤੇ ਬੁੱਕ ਵੈਲਿਊ ਐਸੈਟ ਆਪਣੀ fix asset, to fix asset, ਕਿਉਂਕਿ ਆਪਾਂ ਨੇ ਸੇਲ ਕਰੀ ਆ। ਹੁਣ ਇੱਥੇ ਸੇਲ ਆਪਾਂ ਐਗਜ਼ਾਮਪਲ ਕਿਹਦੀ ਲਈ ਆ? ਮਸ਼ੀਨਰੀ ਦੀ। ਤਾਂ ਹੁਣ ਇੱਥੇ ਟੂ ਜੋ ਫਿਕਸ ਐਸੈਟ ਲਿਖਿਆ, ਇੱਥੇ ਆਪਣਾ ਕੀ ਆ ਜਾਊਗਾ? ਟੂ ਮਸ਼ੀਨਰੀ ਆ ਜਾਊਗਾ, ਠੀਕ ਆ ਜੀ। ਹੁਣ ਇੱਥੇ ਆਪਣੀ ਜੋ ਮਸ਼ੀਨਰੀ ਦੀ ਵੈਲਿਊ ਕਿੰਨੀ ਆ ਆਪਣੇ ਕੋਲੇ? ਇੱਕ ਲੱਖ। ਤਾਂ ਹੁਣ ਇੱਥੇ ਆਪਾਂ ਨੇ ਸੇਲ ਅੱਸੀ ਹਜ਼ਾਰ ਦੀ ਕਰੀ ਆ, ਵੈਲਿਊ ਦੀ ਕਿੰਨੀ ਆ ਜੀ? ਇੱਕ ਲੱਖ। ਤਾਂ ਮਤਲਬ ਵੀਹ ਹਜ਼ਾਰ ਦਾ ਆਪਾਂ ਨੂੰ ਕੀ ਹੋ ਗਿਆ? ਲਾਸ। ਤਾਂ ਲਾਸ ਆਪਣਾ ਕੀ ਹੋਊਗਾ? ਡੈਬਿਟ ਹੋਊਗਾ according to rule of nominal account. ਤਾਂ ਹੁਣ ਐਂਟਰੀ ਕੀ ਬਣ ਗਈ? Loss on sale of fixed asset. ਇੱਥੇ ਆਪਾਂ ਨੇ ਗੱਲ ਕਿਹਦੀ ਕੀਤੀ ਆ? ਮਸ਼ੀਨਰੀ ਦੀ। ਤਾਂ ਇੱਥੇ ਜਿਹੜਾ ਆਪਣਾ ਲਾਸ ਹੋਇਆ, loss on sale of machinery ਜਿਹੜਾ ਆਪਾਂ ਨੂੰ ਹੋਇਆ, ਉਹ ਡੈਬਿਟ ਕਿੰਨਾ ਹੋ ਜਾਊਗਾ ਆਪਣਾ? ਵੀਹ ਹਜ਼ਾਰ ਨਾਲ। ਤਾਂ ਇਸ ਤਰੀਕੇ ਨਾਲ ਆਪਾਂ ਨੇ ਐਂਟਰੀ ਕੀ ਕਰਨੀ ਹੈ ਜੀ? ਪਾਸ ਆਊਟ ਕਰਨੀ ਹੈ। ਸਿੰਪਲ ਐਂਟਰੀ ਕੀ ਆ ਆਪਣੀ? ਜਦੋਂ ਫਿਕਸ ਐਸੈਟ ਆਪਾਂ ਲਾਸ ਤੇ ਸੇਲ ਕਰ ਰਹੇ ਹਾਂ ਤਾਂ ਐਂਟਰੀ ਕੀ ਬਣਦੀ ਹੈ? Cash account debit, loss on sale of fixed asset account debit, to fixed asset। ਜੋ ਵੀ ਆਪਣੀ ਐਸੈਟ ਹੋਊਗੀ, ਇੱਥੇ ਆਪਾਂ ਲਿਖ ਦਾਂਗੇ ਲੈਂਡ, ਬਿਲਡਿੰਗ, ਮਸ਼ੀਨਰੀ, ਜੋ ਵੀ ਹੋਊ। ਹੁਣ ਆਪਾਂ ਗੱਲ ਕਰਦੇ ਹਾਂ ਜੀ ਔਨ ਪ੍ਰੋਫਿਟ, ਵੀ ਜਦੋਂ ਆਪਾਂ ਪ੍ਰੋਫਿਟ ਦੇ ਉੱਤੇ ਆਪਾਂ ਜਿਹੜੀ ਕੋਈ ਵੀ ਐਸੈਟ ਆ ਕੀ ਆ ਸੇਲ ਕਰ ਰਹੇ ਹਾਂ, ਜੋ ਆਪਣੀ ਫਿਕਸਡ ਐਸੈਟ ਆ। ਹੁਣ ਮੰਨ ਲਓ ਜਿਹੜੀ ਆਪਣੀ ਬੁੱਕ ਵੈਲਿਊ ਸੀ ਉਹ ਹੈਗੀ ਸੀ ਇੱਕ ਲੱਖ ਦੀ, ਜੋ ਆਪਾਂ ਨੇ ਸੇਲ ਕਰੀ ਆ ਹੁਣ ਉਹ ਮੰਨ ਲਓ ਕਿੰਨੇ ਦੀ ਕਰਤੀ ਆਪਾਂ ਨੇ? ਇੱਕ ਲੱਖ ਵੀਹ ਹਜ਼ਾਰ ਤੇ ਸੇਲ ਕਰਤੀ। ਤਾਂ ਹੁਣ ਐਂਟਰੀ ਕਿਵੇਂ ਪਾਸ ਹੋਊ? ਦੇਖੋ, ਪਹਿਲਾਂ ਪ੍ਰੋਫਿਟ ਦੀ ਐਂਟਰੀ ਕੀ ਆ? Cash account debit, to fixed asset, to profit on sale of fixed asset। ਤਾਂ ਇਹ ਆਪਣੀ ਐਂਟਰੀ ਬਣੂਗੀ। ਤਾਂ ਹੁਣ ਦੇਖੋ, ਸੇਲ ਕਰ ਰਹੇ ਹਾਂ ਤਾਂ ਸੇਲ ਕਰਨ ਦੇ ਨਾਲ ਆਪਣੇ ਕੋਲੇ ਕੀ ਆਊਗਾ ਜੀ? ਕੈਸ਼। ਤਾਂ ਕੈਸ਼ ਅਕਾਊਂਟ ਡੈਬਿਟ। ਹੁਣ ਕੈਸ਼ ਕਿੰਨਾ ਆਇਆ ਆਪਣੇ ਕੋਲੇ? ਇੱਕ ਲੱਖ ਵੀਹ ਹਜ਼ਾਰ। ਟੂ ਮਸ਼ੀਨਰੀ। ਹੁਣ ਆਪਾਂ ਨੇ ਸੇਲ ਕਿਹੜੀ ਕੀਤੀ ਹੈ? ਫਿਕਸ ਐਸੈਟ। ਉਹ ਆਪਣੀ ਕੀ ਆ? ਮਸ਼ੀਨਰੀ। ਮਸ਼ੀਨਰੀ ਦੀ ਵੈਲਿਊ ਕਿੰਨੀ ਸੀ? ਇੱਕ ਲੱਖ। ਤਾਂ ਹੁਣ ਦੇਖਿਓ ਵੀ ਬੁੱਕ ਵੈਲਿਊ ਤਾਂ ਇੱਕ ਲੱਖ ਆ, ਸੇਲ ਆਪਾਂ ਕਰ ਰਹੇ ਹਾਂ ਇੱਕ ਲੱਖ ਵੀਹ ਹਜ਼ਾਰ ਤੇ, ਤਾਂ ਜਿਹੜਾ ਆਪਣਾ ਵੀਹ ਹਜ਼ਾਰ ਉਹ ਆਪਾਂ ਨੂੰ ਕੀ ਹੋ ਰਿਹਾ ਵਾ? ਬੈਨੀਫਿਟ ਹੋ ਰਿਹਾ, ਜੋ ਆਪਣਾ ਪ੍ਰੋਫਿਟ ਆ, ਠੀਕ ਆ ਜੀ। ਤਾਂ ਇੱਥੇ ਐਂਟਰੀ ਕੀ ਪੈ ਜੂਗੀ? ਟੂ ਪ੍ਰੋਫਿਟ ਜਾਂ gain, to profit on sale of machinery। ਤਾਂ ਮਸ਼ੀਨਰੀ ਆਪਾਂ ਨੇ ਕਿੰਨਾ ਪ੍ਰੋਫਿਟ ਹੋਇਆ ਸੇਲ ਕਰਨ ਤੇ? ਆਪਾਂ ਨੂੰ ਵੀਹ ਹਜ਼ਾਰ ਹੋ ਗਿਆ। ਤਾਂ ਇਸ ਤਰੀਕੇ ਨਾਲ ਆਪਣੀ ਐਂਟਰੀ ਕੀ ਹੈ ਜੀ? ਇਹ ਪਾਸ ਆਊਟ ਹੋਊਗੀ। ਇਸ ਕੇਸ ਦੇ ਵਿੱਚ ਆਪਾਂ ਨੇ ਲਾਸ ਦੀ ਗੱਲ ਕਰੀ ਆ, ਇਸ ਕੇਸ ਦੇ ਵਿੱਚ ਆਪਾਂ ਨੇ ਪ੍ਰੋਫਿਟ ਦੀ ਗੱਲ ਕਰੀ ਆ। ਤਾਂ ਹੁਣ ਜਿਹੜਾ ਪ੍ਰੋਫਿਟ ਆ, ਨੋਮੀਨਲ ਅਕਾਊਂਟ ਦਾ ਰੂਲ ਕੀ ਕਹਿੰਦਾ ਵੀ ਉਹ ਕੀ ਹੋਊਗਾ ਜੀ? ਕ੍ਰੈਡਿਟ ਹੋਊਗਾ। ਜੋ ਵੀ ਆਪਣਾ ਪ੍ਰੋਫਿਟ ਆ, ਗੇਨ ਆ ਜਾਂ ਆਪਾਂ ਨੂੰ ਇਨਕਮ ਹੋ ਰਹੀ ਆ, ਉਹ ਕੀ ਹੋਊਗਾ ਜੀ? ਕ੍ਰੈਡਿਟ ਹੋਊਗਾ। ਤਾਂ ਪ੍ਰੋਫਿਟ ਕ੍ਰੈਡਿਟ ਹੋਇਆ, ਜਿਹੜਾ ਆਪਣਾ ਲਾਸ ਆ ਉਹ ਕੀ ਕੀਤਾ ਆਪਾਂ ਨੇ? ਡੈਬਿਟ ਕੀਤਾ। ਤਾਂ ਉਮੀਦ ਕਰਦੇ ਹਾਂ ਵੀ ਜੋ ਅੱਜ ਆਪਾਂ ਨੇ ਕਨਸੈਪਟ ਕਰਿਆ ਵਾ ਉਹ ਕਲੀਅਰ ਹੋ ਗਿਆ ਹੋਣਾ ਜੀ। ਤਾਂ ਆਪਣੀ ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। Thank you.